ਸਰਦਨ ਬੋਧੇ ਪੋਨੋਾਇ ਬੁਲੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੇ ਮੈਂ ਕੁਝ ਮੰਨੀਆਂ ਗੱਲਾਂ ਕਰਦੇ ਲਈ ਤੁਹਾਡੇ ਰੂਪੂ ਹੋਇਆ ਕਿਉਂਕਿ ਜਿਹੜੀ ਪਰਤੀ ਪ੍ਰਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਉਹ ਬਿਲੀਪਰੀ ਦੇ ਪਾਲਕਸ਼ੇ ਵਿੱਚ ਪਾਸ਼ਟਿਕ ਘਰਗੋਬੂ ਸਾਹਿਬ ਜੀ ਮੇਰ ਸਦਕਾ ਮੁਕੰਮਲ ਹੋਇਆ ਜਿਹਦੇ ਵਿੱਚ ਸਾਰੇ ਹੀ ਪੰਜਾਬੀਆਂ ਦਾ ਸਾਰੇ ਹੀ ਪੰਥ ਦਰਦੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸੋ ਮੈਂ ਸਾਰੇ ਪੰਜਾਬਸੀਆਂ ਦਾ ਵੀ ਜਿਨ੍ਹਾਂ ਨੇ ਇਸ ਪਰਤੀ ਪ੍ਰਕਿਰਿਆ ਦੇ ਵਿੱਚ ਆਪਣਾ ਯੋਗਦਾਨ ਪਾਇਆ ਮੈਂ ਸਾਰੇ ਤਰ੍ਹਾਂ ਦੇ ਪੁੱਤਨ ਬਤ ਕਰਦਾ ਕੋਈ ਜੋ ਵੀ ਹੁਕਮਨਾਮਾ ਜਾਰੀ ਹੋਇਆ ਸੀ ਕਾਲਕਸਰ ਸਾਹਿਬ ਤੋਂ 2 ਦਸੰਬਰ ਨੂੰ ਜਿਸ ਦੇ ਮੁਤਾਬਿਕ ਇੱਕ ਸੱਤ ਮੈਮਰੀ ਕਮੇਟੀ ਬਣਾਈ ਗਈ ਸੀ ਜਿਸ ਦੇ ਮੁਖੀ ਸਰਜਿੰਦਰ ਸਿੰਘ ਧਾਮੀ ਯੂਨੀਵਰਸਿਟੀ ਪੀਸੀ ਦੇ ਪ੍ਰਧਾਨ ਹੁੰਦਾ ਹੈ ਗਿਆ ਸੀ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਰਤੀ ਕਰਕੇ ਆਦੇਸ਼ ਦੇ ਮੁਤਾਬਿਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਦੇ ਲੇਕਿਨ ਜਿਹੜੀ ਕਾਬਜ ਤੇ ਜ਼ੀਰੋ ਨੰਬਰੋਂ ਉਸ ਕਮੇਟੀ ਨੂੰ ਬਿਨੈ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ। ਅਤੇ ਦੋ ਮੈਂਬਰ ਸਿਫਾ ਦੇ ਗਏ। ਤੇ ਜਿਹੜੇ ਅਸੀਂ ਪੰਜ ਮੈਂਬਰ ਭਜਦੇ ਸੀਗੇ ਸਾਨੂੰ ਪੰਜਾਂ ਨੂੰ ਦਵਾਰਾ ਸਿੰਘ ਸਾਹਿਬ ਵੱਲੋਂ ਆਦੇਸ਼ ਜਾਰੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਦਾ ਸਬੰਧਤ ਸੀ, ਜਿਹੜੇ ਤਿੰਨ ਮੈਂਬਰ ਸੀਗੇ ਜਿਹਦੇ ਵਿੱਚ ਬੀਬੀ ਸਤਵੰਤ Kaur ਜੀ ਜਿਨ੍ਹਾਂ ਦਾ ਸ਼ੁੱਕਰਪਾ ਜਾਣਦੇ ਵੀ ਕੁਰਬਾਨੀ ਵਾਲਾ ਪਰਿਵਾਰ ਆ ਅਤੇ ਬਹੁਤ ਵੱਡੀ ਉਸ ਪਰਿਵਾਰ ਦੀ ਕੌਮ ਨੂੰ ਦੇਣਾ ਸੋ ਵੀ ਉਹ ਬੀਬੀ ਜੀ ਜਿਨ੍ਹਾਂ ਦਾ ਰਾਜਿਤਿਕ ਕੋਈ ਸੰਬੰਧ ਨਹੀਂ ਛਿਰਕਾਲ ਤੱਕ ਸਾਡੇ ਨਮਾਇਦੇ ਵਜੋਂ ਉਹ ਉਹ ਮੈਂਬਰ ਬੜੇ ਅਤੇ ਸਾਰੇ ਘਾਲ ਸਿੰਘ ਜਿਹੜਾ ਜੀ ਸੁਭੀ ਸਿੰਘ ਬਾਦਲ ਜੀ ਦੇ ਬੜੇ ਜੀ ਦੀ ਕੀ ਸੀ ਉਹਨਾਂ ਨੇ ਵੀ ਇਹadesh ਮੰਨੇ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਹਿੱਸਾ ਨਹੀਂ ਸੀ ਝੁੰਡਾ ਕਮੇਟੀ ਦੇ ਰਿਪੋਰਟਾਂ ਲਾਗੂ ਕਰਨ ਦੇ ਲਈ ਰੋਸ ਵਜੋਂ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਲੰਬੀ ਸੀ ਲੇਕਿਨ ਅਸੀਂ ਪੰਜਾਂ ਨੇ ਆਦੇਸ਼ ਨੂੰ ਮੰਨਦੇ ਹਾਂ ਸ਼੍ਰੀ ਕਲਤਕ ਸਾਬ ਤੇ ਰਾਸ ਬੇਨਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਾਨੂੰ ਦੇਸ਼ ਹੋਇਆ ਬੜੇ ਚੈਲੰਜ ਸੀਗੇ ਬੜੀਆਂ ਪਰੇਸ਼ਾਨੀਆਂ ਸੀਗੀਆਂ ਕੋਈ ਪਲੈਟਫਾਰਮ ਨਹੀਂ ਸੀਗਾ ਲੇਕਿਨ ਉਸ ਦੇ ਬਾਵਜੂਦ ਵੀ ਇਹ ਜਿਹੜੀ ਭਰਤੀ ਪ੍ਰੀਗ੍ਰਹਿ ਨਿਪਟਰੀ ਜੜੀ 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼ਰਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਭਰਤੀ ਹੋਈ ਆ ਹਰੇਕ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਅਤੇ ਐਡਰੈਸ ਤਕਰੀਬਨ ਹਰੇਕ ਪਰਤੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਧ ਦਰਦੀ ਸੀਗੇ ਵਰਕਰ ਸੀਗੇ ਉਹਨਾਂ ਨੇ ਜਿਹੜੀ ਭਰਤੀ ਕੀਤੀ ਜਾਂ ਅਤੇ ਜਿਹੜੀ 15 ਲੱਖ ਭਰਤੀ ਹੋਈ ਉਹਨਾਂ ਨੇ ਡੈਲੀਗੇਟ ਚੁਣੇ ਗਏ ਬੜੇ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ ਸੋ ਗੱਲ ਫੇਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਇੱਕ ਨਵਾਂ ਚੁੱਲਾ ਬਾਲਤਾ ਗਿਆ ਦੇਖੋ ਜੇ ਪਹਿਲੇ ਦਿਨ ਤੋਂ ਹੀ ਹੁਕਮ ਨਾ ਬਣਦਾ ਕਮੇਟੀ ਨੂੰ ਬਣਾਇਆ ਜਾਂਦਾ ਤਾਂ ਇਹ ਅੱਜ ਤੱਕ ਇਹ ਨੌਕਤਾ ਹਣੀ ਸੀ ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮ ਨਾਵੇਂ ਨੂੰ ਮੇਲੇ ਚੜਨ ਦੇ ਲਈ ਉਹ ਤੇ ਇਨ ਮਨ ਪਾਲਣਾ ਕਰਦੇ ਲਈ ਸੋ ਇਸ ਲਈ ਬੜੀਆਂ ਘਟਨਾਈਆਂ ਆਈਆਂ ਬੜਾ ਕੁਸ਼ਕਿਆ ਗਿਆ ਸਾਡੀ ਬੜੀ ਕਰਦਾਰ ਕੁਛੀ ਹੋਈ ਲੇਕਿਨ ਅਸੀਂ ਜਿਸ ਦਿਨ ਪੁਲਿਸ ਕੇ ਪੰਜੇ ਮੈਂਬਰ ਇਹ ਮੰਨ ਕੇ ਚਲੇ ਸੀ ਵੀ ਜੋ ਕੋਈ ਮਰਜ਼ੀ ਕਰੇ ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਕਾਰਜ ਨੂੰ ਨੇਪਰੇ ਚਾੜਨਾ ਵਾ ਉਹ ਸ੍ਰੀ ਸਾਡਾ ਜਿਹੜਾ ਇਹ ਕਾਰਜ ਸੀਗਾ ਜਿਹੜੀ ਸੇਵਾ ਲੱਗੀ ਸੀਗੀ ਉਹ ਸਾਡੀ ਮੁਕੰਮਲ ਹੋਈਆ ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਧੰਨਵਾਦ ਕਰਦਾ ਅਤੇ ਸਾਡਾ ਕਿਸੇ ਨਾਲ ਕੋਈ ਤੀਜੀ ਵਿਰੋਧ ਨਹੀਂ ਸਾਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅਜਿਹਾ ਗੱਲ ਕਹੀ ਹੈ ਤੇ ਨਾ ਹਾਂ ਸਮਝ ਕਹਿਣੀ ਹੈ ਜੋ ਮਰਜ਼ੀ ਕੋ ਕਹੀ ਜਾਵੇ ਜਿਹੜੀ ਗੱਲ ਕੋਈ ਸੀ ਚੁੰਦੇ ਸਮੇਟਣ ਦੀ ਜਿਸ ਦਿਨ ਇਹ ਫਾਰਮਾ ਜਾਰੀ ਹੋਇਆ ਜਿਹੜੀ ਸੁਧਾਰ ਲੈ ਰ ਏਕ ਤੇ ਉਹ ਜੋ ਕੰਮ ਕਰ ਰਹੀ ਸੀ ਉਹਨਾਂ ਨੇ ਆਪਣਾ ਚੁੰਦਾ ਸਮੇਟ ਲਿਆ ਸੀ ਉਸੇ ਦਿਨ ਲੇਕਿਨ ਦੂਸਰੇ ਪਾਸੇ ਉਹ ਆਪੇ ਹੀ ਭਰਤੀ ਕਰਕੇ ਜਿਹੜਾ ਪ੍ਰਧਾਨ ਖਣ ਹੈ ਗਿਆ ਪ੍ਰਧਾਨ ਚੁਣ ਲਿਆ ਗਿਆ ਉਸ ਤੋਂ ਬਾਅਦ 1920 ਜਿਹੜਾ ਕਾਲ ਦਾ ਸੀ ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ ਪਾਰਟੀ ਨੂੰ ਬਣ ਕਰਕੇ ਇਸ ਕਮੇਟੀ ਦਾ حصہ ਬਣ ਕੇ ਸੀਗੇ। ਸੋ ਕਹਿਣ ਦਾ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਰਹਦੀ ਆ ਉਹਨੂੰ ਉਹ ਹੈ ਕਿ ਅਸੀਂ ਪੰਥਕ ਇਕਤਾ ਦੇ ਲਈ ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ। ਕਿਸੇ ਅਹੁਦੇ ਦੀ ਲਾਲਸਾ ਸੀ ਕਿ ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਲਈ ਕਰ ਰਹੇ ਨੇ। ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਹਿਦਾ ਪੰਥਕ ਇਕਤਾ ਲੋੜ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਪੰਥਰ ਖੇਤਰੀ ਧਿਰ ਦੀ ਕਿਉਂਕਿ ਸਾਡੇ ਮਸਲੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ ਸਿਕਾਉਮ ਦੇ ਮਸਲੇ ਨੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ ਅੱਜ ਵੀ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦਾ ਤਮਾਸ਼ਾ ਦੇਖ ਰਹੀਆਂ ਨੇ ਇਹ ਸਾਰੇ ਆਪਸ ਵਿੱਚ ਲੜ ਰਹੇ ਨੇ ਅਸੀਂ ਇੱਕ ਦੂਜੇ ਨੂੰ ਨੀਵਾਂ ਲਾਉਣ ਦੇ ਲਈ ਦੂਜੇ ਦੀ ਕਰਾਰਕੁਸ਼ੀ ਕਰ ਰਹੇ ਹਾਂ ਲੇਕਿਨ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਇੱਕ ਜੋਟਾਉਣ ਦੀ ਸੋ ਮੈਂ ਤੁਹਾਨੂੰ ਸ਼ੁਰੂਆਤ ਤੋਂ ਇਹ ਜਿੰਨੇ ਜੋ ਵੀ ਲੱਗੇ ਅਸੀਂ ਕਿ ਅਸੀਂ ਸਾਰੀਆਂ ਧਰਾਂ ਨੂੰ ਇੱਕਜੁੱਟ ਕਰਨ ਦੇ ਲਈ ਇੱਕ ਪਲੇਟਫਾਰਮ ਦੇ ਉੱਤੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਇਕਤਾ ਦੇ ਲਈ ਜਿੰਨਾ ਵੀ ਹੋ ਸਕਿਆ ਆਪਣੇ ਸਾਰੇ ਇੱਤਿਆਗ ਕੀ ਅਸੀਂ ਯਤਨ ਕਰਾਂਗੇ ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਧਰਾਂ ਨੇ ਜਿਹੜੀਆਂ ਜਿਹੜੀਆਂ ਪੰਜਾਬ ਦੇ ਪੰਥ ਦੀ ਹਦੈਸ਼ੀ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਹਿੱਤਾਂ ਨੂੰ ਤਿਆਰ ਕੇ ਪੰਥ ਦੇ ਵਡੇਰੇ ਹਿੱਤਾਂ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਜੋ ਸਹੀ ਤੰਗ ਦੇ ਨਾਲ ਸਾਡੀ ਪੰਥਕ ਖੇਤਰੀ ਤੇ ਰਾਜੜੀ ਉਹ ਪੰਜਾਬ ਦੀ ਰੁਵਾਈ ਕਰ ਸਕੇ ਅਤੇ ਪੰਜਾਬ ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ ਸੋ ਅਸੀਂ ਚਾਹੇ ਕੰਮ ਜਦ ਹੋਈਏ ਚਾਹੇ ਨਾ ਹੋਈਏ ਇਹਦਾ ਗੁਰੂ ਸਾਹਿਬ ਜਾਣਦੇ ਨੇ ਲੇਕਿਨ ਪੂਰੀ ਕੋਸ਼ਿਸ਼ ਕਰਾ ਕੇ ਆਉਣ ਸਮੇਂ ਦੇ ਵਿੱਚ ਕਿ ਅਸੀਂ ਸਾਰੇ ਤਰ੍ਹਾਂ ਨੂੰ ਕੀ ਪ੍ਰੇਰਣਾ ਦੇ ਕਟੇ ਕਰਦੇ ਜੀ ਯਤਨ ਕਰੀਏ ਸੋ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ